ਚੰਗੇਜ਼ ਖਾਨ ਇੱਕ ਵਾਰ ਸ਼ਿਕਾਰ ਕਰਨ ਦੇ ਲਈ ਜੰਗਲ ਦੇ ਵਿੱਚ ਦੂਰ ਇਕੱਲਾ ਹੀ ਨਿਕਲ ਜਾਂਦਾ ਹੈ। ਅਕਸਰ ਹੀ ਰਾਜੇ ਮਹਾਰਾਜੇ ਜੰਗਲਾਂ ਦੇ ਵਿੱਚ ਸ਼ਿਕਾਰ ਕਰਨ ਦੇ ਲਈ ਚਲੇ ਜਾਂਦੇ ਸਨ। ਉਹਨਾਂ ਨੇ ਇੱਕ ਬਾਜ ਪਾਲਿਆ ਹੋਇਆ ਸੀ। ਜਿਹੜਾ ਬਾਜ ਹੁੰਦਾ ਹੈ, ਇਹ ਬਹਾਦਰੀ ਦਾ ਪ੍ਰਤੀਕ ਹੁੰਦਾ ਹੈ, ਤਾਂ ਹੀ ਸਾਰੇ ਰਾਜੇ ਮਹਾਰਾਜੇ ਪਹਿਲਾਂ ਇੱਕ ਬਾਜ ਪਾਲਿਆ ਕਰਦੇ ਸਨ। ਜੰਗਲ ਦੇ ਵਿੱਚ ਦੂਰ ਉਹਨਾਂ ਨੂੰ ਰਾਤ ਪੈ ਜਾਂਦੀ ਹੈ। ਭੁੱਖ ਪਿਆਸ ਦਾ ਸੰਤਾਪ ਉਹਨਾਂ ਨੂੰ ਝੱਲਣਾ ਪੈਂਦਾ ਹੈ। ਪਿਆਸ ਲੱਗੀ ਹੋਣ ਕਰਕੇ ਦੂਰੋਂ ਇੱਕ ਝਰਨਾ ਦਿਖਾਈ ਦਿੰਦਾ ਹੈ, ਜਿਹਦੇ ਵਿੱਚ ਉਹ ਪਾਣੀ ਪੀਣ ਦੇ ਲਈ ਚਲੇ ਜਾਂਦੇ ਨੇ। ਜਿਵੇਂ ਹੀ ਆਪਣਾ ਸੋਨੇ ਦਾ ਲੋਟਾ ਉਹ ਬਾਹਰ ਕੱਢਦੇ ਨੇ ਤਾਂ ਪਾਣੀ ਭਰ ਕੇ ਪੀਣ ਲੱਗਦੇ ਨੇ, ਤਾਂ ਉਹਨਾਂ ਦਾ ਜਿਹੜਾ ਬਾਜ ਪੰਛੀ ਹੁੰਦਾ ਹੈ, ਬਾਜ ਆ ਕੇ ਉਹਨਾਂ 'ਤੇ ਝਪਟਾ ਮਾਰ ਦਿੰਦਾ ਅਤੇ ਪਾਣੀ ਡੋਲ੍ਹ ਦਿੰਦਾ ਹੈ। ਐਵੇਂ ਹੀ ਦੂਜੀ ਵਾਰ ਜਦੋਂ ਪਾਣੀ ਪੀਣ ਲੱਗਦੇ ਨੇ, ਉਹਨਾਂ ਨੇ ਲੋਟਾ ਭਰਿਆ ਤਾਂ ਫੇਰ ਬਾਜ ਉਹ ਪਾਣੀ ਡੋਲ੍ਹ ਦਿੰਦਾ ਹੈ। ਇਸ ਤਰ੍ਹਾਂ ਤਿੰਨ ਚਾਰ ਵਾਰੀ ਹੁੰਦਾ ਹੈ। ਆਖਿਰਕਾਰ ਰਾਜਾ ਅੱਕ ਗਿਆ। ਚੰਗੇਜ਼ ਖਾਨ ਨੇ ਆਪਣੀ ਤਲਵਾਰ ਕੱਢੀ। ਜਦੋਂ ਚੌਥੀ ਵਾਰ ਇਹੀ ਕੰਮ ਬਾਜ ਫਿਰ ਕਰਦਾ ਹੈ ਤਾਂ ਚੰਗੇਜ਼ ਖਾਨ ਨੇ ਬਾਜ 'ਤੇ ਹਮਲਾ ਕਰ ਦਿੱਤਾ ਅਤੇ ਉਹਦੇ ਦੋ ਟੁਕੜੇ ਕਰ ਦਿੱਤੇ। ਇਹ ਘਟਨਾ ਹੋਣ ਤੋਂ ਬਾਅਦ ਚੰਗੇਜ਼ ਖਾਨ ਨੇ ਉੱਥੋਂ ਪਾਣੀ ਨਾ ਪੀਤਾ ਤੇ ਕੁਝ ਕਦਮ ਉੱਪਰ ਵੱਲ ਨੂੰ ਚਲਿਆ ਗਿਆ। ਜਦੋਂ ਉਹ ਪਹਾੜੀ ਦੇ ਉੱਪਰ ਜਾ ਕੇ ਵੇਖਦਾ ਹੈ ਤਾਂ ਉਸੇ ਝਰਨੇ ਦੇ ਵਿੱਚ ਇੱਕ ਜ਼ਹਿਰੀਲਾ ਸੱਪ ਮਰਿਆ ਪਿਆ ਸੀ, ਜਿਹਦਾ ਜ਼ਹਿਰ ਉਹ ਸਾਰੇ ਪਾਣੀ ਦੇ ਵਿੱਚ ਫੈਲ ਚੁੱਕਿਆ ਸੀ। ਇਹ ਸਭ ਵੇਖ ਕੇ ਚੰਗੇਜ਼ ਖਾਨ ਨੂੰ ਬੜਾ ਦੁੱਖ ਹੁੰਦਾ ਹੈ ਕਿ ਉਹਨੇ ਆਪਦੇ ਸਾਥੀ ਬਾਜ, ਆਪਣੇ ਇੱਕ ਜਿਗਰੀ ਦੋਸਤ ਦੀ ਜਾਨ ਲੈ ਲਈ ਹੈ। ਉਹ ਜਿਗਰੀ ਦੋਸਤ ਜਿਹੜਾ ਮੇਰੀ ਜਾਨ ਬਚਾਉਣ ਵਾਸਤੇ ਆਪਦੀ ਜਾਨ ਕੁਰਬਾਨ ਕਰ ਗਿਆ ਹੈ। ਤਾਂ ਉਸ ਦੇ ਲਈ ਚੰਗੇਜ਼ ਖਾਨ ਨੇ ਉਸੇ ਪਹਾੜੀ ਦੀ ਉੱਚੀ ਚੋਟੀ ਦੇ ਉੱਤੇ ਇੱਕ ਪੱਥਰ 'ਤੇ ਇੱਕ ਸਤੰਭ ਬਣਵਾ ਦਿੱਤਾ। ਪੱਥਰ ਦੇ ਇੱਕ ਸ਼ਿਲਾਲੇਖ 'ਤੇ ਖੰਭ ਦੇ ਨਿਸ਼ਾਨ ਦੇ ਵਿੱਚ ਕੁਝ ਅੱਖਰ ਉਸ ਬਾਜ ਦੀ ਯਾਦਗਾਰ ਦੇ ਵਿੱਚ ਉੱਥੇ ਲਿਖਵਾ ਦਿੱਤੇ। ਉਸ ਸ਼ਿਲਾਲੇਖ 'ਤੇ ਉਹਨਾਂ ਨੇ ਲਿਖਵਾਇਆ ਕਿ ਜੇਕਰ ਦੋਸਤ ਤੁਹਾਡਾ ਕੁਛ ਐਸਾ ਕਰੇ ਜਿਹੜਾ ਤੁਹਾਨੂੰ ਸਮਝ ਨਾ ਆਵੇ, ਤਾਂ ਉਹਦਾ ਬੁਰਾ ਨਾ ਮਨਾਓ, ਗੁੱਸਾ ਨਾ ਮਨਾਓ, ਕਿਉਂਕਿ ਉਹ ਦੋਸਤ, ਜੇਕਰ ਉਹ ਤੁਹਾਡਾ ਸੱਚਾ ਦੋਸਤ ਹੈ, ਤਾਂ ਉਹ ਤੁਹਾਡੇ ਫਾਇਦੇ ਲਈ, ਤੁਹਾਡੇ ਭਲੇ ਲਈ ਹੀ ਕਰ ਰਿਹਾ ਹੋਵੇਗਾ।